ਗਉੜੀ ਬਾਵਨ ਅੱਖਰੀ ਸ਼ਲੋਕ। ਰਾਚ ਰਹੇ ਬੰਤਾ ਵਿਨੋਦ, ਕੁਸੁਮ ਰੰਗ ਬਿਖ ਸੋਰ, ਨਾਨਕ ਤਹ ਸਰਨੀ ਪਰੋ, ਬਿਨਸ ਜਾਏ ਮਹਿ ਮੋਰ। ਸਤਿਗੁਰ ਤਾਂ ਸਮਝਾਉਂਦੇ ਆ ਭਾਈ, ਬੰਤਾ ਵਿਨੋਦ ਪਰਿਵਾਰ ਦੇ ਨਾਲ ਜੁੜ ਕੇ ਜੀਵ ਖੁਸ਼ੀਆਂ ਮਨਾ ਰਿਹਾ। ਵਿਨੋਦ ਤੋਂ ਭਾਵ ਖੁਸ਼ੀਆਂ, ਪਰ ਫੁੱਲਾਂ ਦੇ ਵਰਗਾ ਰੰਗ ਹੈ। ਜਿਵੇਂ ਦਿਨ ਨੂੰ ਫੁੱਲ ਖਿੜਦੇ ਨੇ, ਸ਼ਾਮ ਨੂੰ ਮੁਰਝਾ ਜਾਂਦੇ ਨੇ, ਇਵੇਂ ਸਾਡਾ ਜੀਵਨ ਹੈ। ਪਰ ਮਹਾਰਾਜ ਤਾਂ ਐਂ ਸਮਝਾਉਂਦੇ, ਕਹਿੰਦੇ ਆਪਾਂ ਉਹਦੀ ਸ਼ਰਨ ਚੱਲੀਏ ਭਾਈ, ਜਿੱਥੇ ਮੈਂ ਮੇਰ ਮੁੱਕ ਜਾਵੇ, ਜਨਮ ਮਰਨ ਕੱਟਿਆ ਜਾਵੇ। ਉਹ ਕਿਵੇਂ ਕੱਟਿਆ ਜਾਊ? ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੈਗੀ ਭਾਈ, ਗਿਆਨ ਤੋਂ ਬਿਨਾਂ ਕਾਲ ਨਹੀਂ ਛੱਡਣਾ, ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ ਔਰ ਚੱਲਦੇ ਰਹੀਏ, ਸਾਡੀ ਮੈਂ ਮੋਰ ਖਤਮ ਹੋ ਜਾਵੇ, ਸਾਡਾ ਜਨਮ ਮਰਨ ਕੱਟਿਆ ਜਾਵੇ, ਅਸੀਂ ਆਪਦੇ ਘਰ ਪਹੁੰਚੀਏ, ਪਰਲੋਕ ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁਖ ਜਾਏ।